ਤਾਂ ਬੁਲਟ ਦੇ ਪ/ਟਾਕੇ ਪਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ, ਕਿਉਂਕਿ ਪੁਲਿਸ ਦਾ ਬੁਲਟ ਦੇ ਪ/ਟਾਕੇ ਪਾਉਣ ਵਾਲਿਆਂ ਦੇ ਖਿਲਾਫ ਸਖਤ ਰੁਖ ਨਜ਼ਰ ਆ ਰਿਹਾ ਹੈ। ਦੱਸਦੀ ਹੈ ਕਿ ਲੁਧਿਆਣਾ ਦੇ ਜਗਰਾਉਂ ਪੁਲ ਉੱਤੇ ਟ੍ਰੈਫਿਕ ਪੁਲਿਸ ਦੇ ਵੱਲੋਂ ਲਗਾਏ ਗਏ ਨਾਕੇ ਦੇ ਦੌਰਾਨ ਇੱਕ ਵਿਅਕਤੀ ਨੂੰ ਰੋਕਿਆ ਗਿਆ ਤਾਂ ਉਸ ਤੇ ਬੁਲਟ ਮੋਟਰਸਾਈਕਲ ਦਾ ਸਾਇਲੈਂਸਰ ਮੋਡੀਫਾਈ ਨਿਕਲਿਆ, ਤਾਂ ਉਸ ਦੀ ਮੌਕੇ ਤੇ ਹੀ ਪੁਲਿਸ ਅਧਿਕਾਰੀ ਦੇ ਵੱਲੋਂ ਚਲਾਨ ਕੱਟੇ ਗਏ। ਦੱਸਦੀ ਹੈ ਕਿ ਉਸ ਨੂੰ ਕਿਹਾ ਗਿਆ ਹੈ ਜੇਕਰ ਇਸ ਨੂੰ ਨਹੀਂ ਉਤਾਰਿਆ ਗਿਆ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਇਸ ਦੇ ਨਾਲ ਹੀ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਸ ਤਰ੍ਹਾਂ ਦੇ ਕੰਮ ਨਾ ਕਰਨ। ਲੁਧਿਆਣਾ ਪੁਲਿਸ ਕਮਿਸ਼ਨਰ ਦੇ ਵੱਲੋਂ ਹੁਕਮ ਨੇ ਕਿ ਜੋ ਵੀ ਸ਼ਰਾਰਤੀ, ਹੁੱਲੜਬਾਜ਼ੀ ਜਾਂ ਫਿਰ ਪਟਾਕੇ ਜਾਂ ਇਸ ਤਰ੍ਹਾਂ ਦੀ ਟ੍ਰੈਫਿਕ ਉਲੰਘਣਾ ਕਰਨਗੇ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਭਾਜੀ, ਅ, ਜਿਹੜਾ ਹਿੰਦੁਸਤਾਨ ਔਰ ਅ, ਜਿਹੜਾ ਪਾਕਿਸਤਾਨ ਦੇ ਯੁੱਧ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਪਟਾਕਾ ਨਾ ਚਲਾਉਣ ਦਾ ਜਿਹੜਾ ਦ- ਕਿਹਾ ਗਿਆ ਸੀ ਸਰਕਾਰ ਨੂੰ, ਅਲਰਟ ਤੇ ਆ, ਔਰ ਇਹ ਬੁਲਟ ਦੇ ਜਿਹੜਾ ਤੁਸੀਂ ਦਿਖਾਇਆ ਸਾਨੂੰ ਪਟਾਕੇ ਵੱਜਦੇ ਆ, ਇਹ ਕੀ ਹੈਗਾ ਜੀ?
ਇਹ ਤਾਂ ਚਲਾਨ ਸਲੈਂਸਰ ਨਾਲ ਮੋਡੀਫਾਈ ਕੀਤਾ ਹੋਇਆ ਬੁਲਟ ਦਾ, ਇਹਨੇ ਚੇਂਜ ਕੀਤਾ ਸਲੈਂਸਰ, ਇਸ ਕਰਕੇ ਤਾਂ ਚਲਾਨ ਕੀਤਾ ਗਿਆ ਬੁਲਟ ਮੋਟਰਸਾਈਕਲ ਦਾ।
ਕਿੰਨੇ ਦਾ ਚਲਾਨ ਕੱਟਿਆ?
ਇਹ ਘੱਟੋ ਘੱਟ ਬਾਕੀ ਆਰਟੀਓ ਆਫਿਸ ਪਤਾ ਲੱਗਿਆ ਕਿੰਨਾ ਫਾਈਨ ਹੁੰਦਾ ਹੈ, ਆਰਟੀਓ ਆਫਿਸ ਦਾ ਫਾਈਨ।
ਇਹ ਬੁਲਟ ਕਿਹੜਾ ਸੀਗਾ ਜੀ ਇਹ?
Bullet royal Enfield.
ਤੇ ਸਲੈਂਸਰ ਜਿਹੜਾ ਲੱਗਿਆ ਸੀਗਾ?
ਇਹ ਸਲੈਂਸਰ ਮੋਡੀਫਾਈ ਕੀਤਾ, ਚੇਂਜ ਸਲੈਂਸਰ ਚੇਂਜ ਕੀਤਾ, ਪਟਾਕੇ ਵਾਲਾ ਸਲੈਂਸਰ ਲੱਗਿਆ ਹੋਇਆ ਸੀ।
ਤੇ ਜਿਹੜੇ ਲੋਕ ਚਲਾਉਂਦੇ ਆ ਇਦਾਂ ਬੁਲਟ ਮੋਟਰਸਾਈਕਲ ਪਟਾਕੇ ਵਾਲੇ ਸਲੈਂਸਰ ਲਾ ਕੇ ਚਲਾਉਂਦੇ ਆ, ਉਹਨਾਂ ਨੂੰ ਕੀ ਅਪੀਲ ਆ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਯੂਥ ਹੈ?
ਕਹਾਂਗਾ ਵੀ ਜਿਹੜਾ ਜੋ ਜਾਇਜ਼ ਹੈ, ਜੋ ਓਰੀਜਨਲ ਕੰਪਨੀ ਦਾ ਸਲੈਂਸਰ ਲੱਗਿਆ ਹੋਇਆ ਉਹਨੂੰ ਲਾ ਕੇ ਚਲਾਓ। ਉਹ ਤੋਂ ਕੋਈ ਕੋਈ ਦਿੱਕਤ, ਉਹਦੀ ਆਵਾਜ਼ ਨਹੀਂ ਆਉਂਦੀ, ਬਿਲਕੁਲ ਸਲੋ ਆਉਂਦੀ ਹੈ। ਇਹਦੇ ਚੱਲਣ ਲੋਕ ਜੋ ਪਟਾਕਾ ਵੱਜਦਾ, ਕੋਈ ਲੋਕ ਨੂੰ ਪ੍ਰੋਬਲਮ ਆਉਂਦੀ, ਕੋਈ ਹਾਰਟ ਦਾ ਪੇਸ਼ੈਂਟ ਹੈ, ਕੋਈ ਚੱਲਦਾ, ਕਿਸ ਤਰ੍ਹਾਂ ਕੋਈ ਪ੍ਰੋਬਲਮ ਆਉਂਦੀ ਹੈ। ਇਹ ਉੱਪਰ ਨੂੰ ਲੋਕਾਂ ਨੂੰ ਅਪੀਲ ਕਰਦੇ ਇਹਨੂੰ ਨਾ ਲਾਇਆ ਕਰੋ ਆਰਾਮ ਨਾਲ, ਜੋ ਓਰੀਜਨਲ ਸਲੈਂਸਰ ਕੰਪਨੀ ਦਾ ਲੱਗਿਆ ਹੋਇਆ ਉਹਨੂੰ ਹੀ ਲਗਾ ਕੇ ਚਲਾਇਆ ਕਰੋ।
ਤੇ ਇਹ ਕਿਹੜੀ ਜਗ੍ਹਾ ਚਲਾਨ ਕੱਟਿਆ ਜੀ?
ਇਹ ਜਗਰਾਵਾਂ ਪੁਲ।
ਲੁਧਿਆਣਾ ਤੋਂ ਰਾਹੁਲ ਅਰੋੜਾ ਦੀ ਰਿਪੋਰਟ, Punjabi Link Media.